ਸਾਖੀ ਨੂੰ ਅਖੀਰ ਤੱਕ ਸੁਣਿਓ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਸਾਖੀ ਭਾਈ ਵਿਸਾਖਾ ਜੀ ਦੀ। ਬਲਖ ਬੁਖਾਰਿਆ ਰਹਿਣ ਵਾਲਾ ਭਾਈ ਵਿਸਾਖਾ Guru hargobind sahib ji ਦਾ ਸਿੱਖ ਸੀ, ਜਿਸ ਦਾ ਕਿ ਗੁਰੂ ਸਾਹਿਬ ਨਾਲ ਅਥਾਹ ਪ੍ਰੇਮ ਸੀ। ਇਸ ਦਾ ਇੱਕ ਪੁੱਤਰ ਅਤੇ ਇੱਕ ਪਤਨੀ ਸੀ। ਤਿੰਨੇ ਜਣੇ ਆਪ ਗੁਰੂ ਗੁਰੂ ਕਰਦੇ ਅਤੇ ਹੋਰਾਂ ਨੂੰ ਗੁਰੂ ਸਾਹਿਬ ਦਾ ਉਪਦੇਸ਼ ਦ੍ਰਿੜ ਕਰਵਾਉਂਦੇ। ਇੱਕ ਦਿਨ ਗੁਰੂ ਸਾਹਿਬ ਨੇ ਭਾਈ ਵਿਸਾਖਾ ਜੀ ਕੋਲ ਇੱਕ ਸਿੱਖ ਨੂੰ ਚਿੱਠੀ ਦੇ ਕੇ ਭੇਜਿਆ। ਜਦੋਂ ਸਿੱਖ ਭਾਈ ਸਾਹਿਬ ਕੋਲ ਪੁੱਜਾ ਤਾਂ ਭਾਈ ਵਿਸਾਖਾ ਸਿੰਘ ਜੀ ਨੂੰ ਚਾਅ ਚੜ੍ਹ ਗਿਆ। ਉਹਨਾਂ ਨੇ ਬੜੇ ਆਦਰ ਭਾਵ ਦਿੱਤਾ। ਪਹਿਲਾਂ ਤਾਂ ਉਸ ਸਿੱਖ ਦੇ ਗਰਮ ਪਾਣੀ ਨਾਲ ਚਰਨ ਧੋਤੇ ਤੇ ਨਾਲੇ ਗਰਮ-ਗਰਮ ਦੁੱਧ ਪਿਆਇਆ। ਭਾਈ ਵਿਸਾਖਾ ਸਿੰਘ ਨੇ ਉਸ ਸਿੱਖ ਦੀ ਇੰਨੀ ਸੇਵਾ ਕੀਤੀ ਕਿ ਸਿੱਖ ਦੇ ਅੱਖਾਂ ਵਿੱਚੋਂ ਨੀਰ ਵਹਿ ਤੁਰਿਆ। ਉਸਨੇ ਕਿਹਾ, ਮੈਂ ਤਾਂ ਇੱਕ ਨਿਮਾਣਾ ਜਿਹਾ ਸਿੱਖ ਹਾਂ, ਗੁਰੂ ਸਾਹਿਬ ਦਾ ਸੁਨੇਹਾ ਲੈ ਕੇ ਤੁਹਾਡੇ ਕੋਲ ਆਇਆ ਹਾਂ। ਤੁਸੀਂ ਮੈਨੂੰ ਇੰਨਾ ਮਾਣ ਸਤਿਕਾਰ ਕਿਉਂ ਦੇ ਰਹੇ ਹੋ? ਤਦ ਭਾਈ ਵਿਸਾਖਾ ਸਿੰਘ ਜੀ ਬੋਲੇ, ਤੁਸੀਂ ਸਾਡੇ ਪਿਆਰੇ ਦੇ ਪਿਆਰੇ ਹੋ, ਸਾਡੇ ਪਿਆਰੇ ਦਾ ਸੁਨੇਹਾ ਲੈ ਕੇ ਆਏ ਹੋ। ਇਸ ਤਰ੍ਹਾਂ ਗੁਰੂ ਪ੍ਰੇਮ ਦੀਆਂ ਗੱਲਾਂ ਕਰਦੇ ਰਾਤ ਬੀਤੀ ਤੇ ਸਿੱਖ ਨੇ ਗੁਰੂ ਸਾਹਿਬ ਵੱਲੋਂ ਭੇਜੀ ਚਿੱਠੀ ਭਾਈ ਵਿਸਾਖਾ ਸਿੰਘ ਜੀ ਨੂੰ ਫੜਾ ਦਿੱਤੀ। ਜਦ ਭਾਈ ਸਾਹਿਬ ਨੇ ਚਿੱਠੀ ਪੜ੍ਹੀ ਤਾਂ ਉਸ ਵਿੱਚ ਲਿਖਿਆ ਸੀ ਕਿ ਚਿੱਠੀ ਪੜ੍ਹਦੇ ਸਾਰ ਹੀ ਕਾਬਲ ਤੋਂ ਚੰਗੀ ਨਸਲੀ ਘੋੜੇ ਲੈ ਕੇ ਗੁਰੂ ਦਰਬਾਰ ਵਿੱਚ ਪਹੁੰਚੋ। ਚਿੱਠੀ ਪੜ੍ਹਦੇ ਸਾਰ ਹੀ ਭਾਈ ਸਾਹਿਬ ਨੇ ਜਾਣ ਦੀ ਤਿਆਰੀ ਕਰ ਲਈ। ਹੋਰ ਕਾਰ ਵਿਹਾਰ ਜੋ ਕਰਨ ਵਾਲੇ ਰਹਿੰਦੇ ਸਨ, ਸਭ ਕੁਝ ਵਿੱਚੇ ਛੱਡ ਭਾਈ ਵਿਸਾਖਾ ਜੀ ਘੋੜੇ ਲੈਣ ਲਈ ਕਾਬਲ ਨੂੰ ਤੁਰ ਪਏ। ਹਲੇ ਇੱਕ ਪੜਾਅ ਹੀ ਕੀਤਾ ਸੀ ਕਿ ਖਬਰੀ ਨੇ ਆਣ ਖਬਰ ਸੁਣਾ ਦਿੱਤੀ, ਭਾਈ ਸਾਹਿਬ ਜੀ, ਤੁਹਾਡੇ ਬੇਟੇ ਨੂੰ ਬਹੁਤ ਤਾਪ ਚੜ੍ਹਿਆ ਹੈ, ਜਲਦੀ ਘਰ ਪਰਤੋ ਤੇ ਇੱਕ ਵਾਰ ਆਖਰੀ ਦਰਸ਼ਨ ਕਰ ਲਵੋ, ਕਿਉਂਕਿ ਹੁਣ ਤਾਂ ਸਾਹ ਗਏ ਤੇ ਗਏ, ਬਚਣ ਦੀ ਕੋਈ ਉਮੀਦ ਨਹੀਂ। ਇਹ ਸੁਣ ਭਾਈ ਵਿਸਾਖਾ ਜੀ ਨੇ ਸੁਨੇਹਾ ਲੈ ਆਏ ਸੱਜਣ ਨੂੰ ਜਵਾਬ ਦਿੱਤਾ, ਭਾਈ ਨਾਲ ਦੇ ਪਿੰਡੋਂ ਵੈਦ ਨੂੰ ਸੱਦ ਲਓ, ਉਸ ਦਾ ਇਲਾਜ ਕਰਵਾਓ। ਜੇ ਨਹੀਂ ਬਚਦਾ ਤਾਂ ਘਰ ਵਿੱਚ ਬਥੇਰਾ ਕਾਠ ਪਿਆ ਹੈ, ਤੁਸੀਂ ਸੰਸਕਾਰ ਕਰ ਦੇਣਾ। ਮੈਂ ਹੁਣ ਵਾਪਸ ਨਹੀਂ ਮੁੜ ਸਕਦਾ, ਮੈਨੂੰ ਗੁਰੂ ਸਾਹਿਬ ਦਾ ਹੁਕਮ ਹੈ, ਇਸ ਲਈ ਮੈਂ ਤਾਂ ਘੋੜੇ ਲੈ ਕੇ ਹੀ ਵਾਪਸ ਪਰਤਾਂਗਾ। ਇਹ ਕਹਿ ਕੇ ਭਾਈ ਵਿਸਾਖਾ ਸਿੰਘ ਜੀ ਅੱਗੇ ਚੱਲ ਪਏ। ਹਲੇ ਇੱਕ ਪੜਾਅ ਹੋਰ ਕੀਤਾ ਸੀ ਕਿ ਮਗਰੋਂ ਫਿਰ ਸੁਨੇਹਾ ਆ ਗਿਆ, ਭਾਈ ਸਾਹਿਬ ਜੀ, ਪੁੱਤਰ ਚੜ੍ਹਾਈ ਕਰ ਗਿਆ ਹੈ, ਜੇ ਹੋਵੇ ਨਾ ਤਾਂ ਇੱਕ ਵਾਰ ਮੋਏ ਪੁੱਤ ਦਾ ਮੂੰਹ ਹੀ ਵੇਖ ਲਵੋ, ਖੌਰੇ ਦਿਲ ਵਿੱਚ ਕੋਈ ਰੀਝ ਰਹਿ ਜਾਵੇ। ਇਹ ਸੁਣ ਭਾਈ ਸਾਹਿਬ ਨੇ ਪਿੱਛੇ ਮੁੜਨ ਤੋਂ ਇਨਕਾਰ ਕੀਤਾ ਤੇ ਆਪਣੀ ਪਤਨੀ ਤੇ ਹੋਰ ਰਿਸ਼ਤੇਦਾਰਾਂ ਲਈ ਸੁਨੇਹਾ ਭੇਜਿਆ ਕਿ ਗਮ ਨਹੀਂ ਕਰਨਾ, ਰੁਦਨ ਨਹੀਂ ਕਰਨਾ, ਸਗੋਂ ਗੁਰੂ ਸਾਹਿਬ ਜੀ ਦੀ ਬਾਣੀ ਦਾ ਕੀਰਤਨ ਕਰੋ। ਜਿਸ ਵਾਹਿਗੁਰੂ ਨੇ ਦਾਤ ਬਖਸ਼ੀ ਸੀ, ਜੇ ਹੁਣ ਵਾਪਸ ਲੈ ਗਿਆ ਤਾਂ ਰੁਦਨ ਕਿਸ ਗੱਲ ਦਾ? ਇਸ ਲਈ ਗੁਰੂ ਸਾਹਿਬ ਦਾ ਸ਼ੁਕਰ ਕਰੋ ਅਤੇ ਭਾਣੇ ਵਿੱਚ ਰਹੋ।
ਇਹ ਕਹਿ ਭਾਈ ਸਾਹਿਬ ਕਾਬਲ ਵੱਲ ਨੂੰ ਤੁਰ ਪਏ ਅਤੇ ਘੋੜੇ ਲੈ ਕੇ ਗੁਰੂ ਦਰਬਾਰ ਵਿੱਚ ਪਹੁੰਚੇ। Guru hargobind sahib ji ਸੱਚੇ ਪਾਤਸ਼ਾਹ ਨੇ ਭਾਈ ਵਿਸਾਖਾ ਨੂੰ ਗਲ ਨਾਲ ਲਾਇਆ ਅਤੇ ਕਿਹਾ, ਧੰਨ ਸਿੱਖੀ, ਧੰਨ ਸਿੱਖੀ, ਨਿਹਾਲ, ਨਿਹਾਲ, ਨਿਹਾਲ। ਇਸ ਤਰ੍ਹਾਂ ਭਾਈ ਵਿਸਾਖਾ ਸਿੰਘ ਜੀ ਨੇ ਸਭ ਤੋਂ ਪਹਿਲਾਂ ਗੁਰੂ ਦਾ ਹੁਕਮ ਸਿਰ ਮੱਥੇ ਮੰਨਿਆ ਅਤੇ ਗੁਰੂ ਸਾਹਿਬ ਨੇ ਉਸ ਦੀ ਸ਼ਰਧਾ ਦੇਖ ਕੇ ਉਸ ਨੂੰ ਅਨੇਕਾਂ ਹੀ ਪ੍ਰਕਾਰ ਦੀਆਂ ਜੋ ਖੁਸ਼ੀਆਂ ਸੀ ਉਹ ਬਖਸ਼ੀਆਂ ਅਤੇ ਉਸ ਦਾ ਜੀਵਨ ਮਰਨ ਵੀ ਕੱਟ ਦਿੱਤਾ। ਤੇ ਅੱਜ ਕੱਲ੍ਹ ਦੇ ਸਿੱਖ।